ਤੁਹਾਨੂੰ ਦਿਖਾਉਣਾ ਆਪਦਾ ਸ਼ਹਿਰ ਬਾਘਾ ਪੁਰਾਣਾ। ਆ ਬਾਘੇ ਪੁਰਾਣੇ ਦੀ ਮੰਡੀ ਆ ਗਈ। ਦੇਖੋ, ਆ ਸ਼ਹਿਰ ਦਿਖਾਉਂਦੇ ਆ ਤੁਹਾਨੂੰ, ਦਰਸ਼ਨ ਪਾਉਣੇ ਬਾਘੇ ਪੁਰਾਣੇ ਸ਼ਹਿਰ ਦੇ। ਬਾਘਾ ਪੁਰਾਣਾ ਸ਼ਹਿਰ ਜਿਹੜਾ ਆਪਦਾ ਸ਼ਹਿਰ ਹੁੰਦਾ ਬਾਈ, ਆਪਦਾ ਸ਼ਹਿਰ ਹੀ ਹੁੰਦਾ, ਪੁਰਾਣਾ ਸ਼ਹਿਰ ਆ। ਆ ਸਾਡੇ ਪਿੰਡ ਦਾ ਟਰੈਕਟਰਾਂ ਦੀ ਵਰਕਸ਼ਾਪ ਆ ਇਹਦੀ ਬਾਘੇ ਪੁਰਾਣੇ। ਆ ਭਾਈਆਂ ਦੀ ਬਾਰਦਾਨੇ ਇਹਦੀ। ਆ ਸਾਡੇ ਪਿੰਡ ਦਾ ਸ਼ਹਿਰ ਆ, ਸਾਡੇ ਪਿੰਡ ਦੇ ਬੰਦੇ ਬਹੁਤ ਆ। ਗੱਤਾ ਲੋਡ ਹੋਈ ਜਾਂਦਾ ਬਾਘੇ ਪੁਰਾਣੇ ਦੇ ਵਿੱਚ। ਕਬਾੜੀਆਂ ਦੀਆਂ ਦੁਕਾਨਾਂ ਆ ਗਈਆਂ ਬਾਈ। ਇੱਥੋਂ ਚੱਲ ਪੈਂਦੀ ਸਟਾਰਟਿੰਗ। ਆ ਗਿਆ ਗਿੱਲ ਰੇਡੀਏਟਰਾਂ ਵਾਲਾ। ਉਹ ਆ ਗਈ ਫਾਸਟ ਫੂਡ ਦੀ, ਬਹੁਤ ਸਵਾਦ ਹੁੰਦੇ ਇਹਦੇ। ਆ ਚੱਲ ਪਿਆ ਜੀ ਬਾਘਾ ਪੁਰਾਣਾ ਸ਼ਹਿਰ। ਆਈਲੈਟਸ ਵਾਲੇ ਸੈਂਟਰ ਤਾਂ ਹੋ ਗਏ ਵੀਰੇ ਉਹ ਬੰਦ। ਆ ਸ਼ੀਟਾਂ ਵਾਲਾ ਟੋਨੀ। ਆ ਬਾਘਾ ਪੁਰਾਣਾ ਆਈਲੈਟਸ ਸੈਂਟਰ। ਆ ਭਾਰਤ ਦਾ ਪੰਪ ਦੇਖ ਲਓ। ਇਹ ਆ ਜੀ ਬਾਘਾ ਪੁਰਾਣਾ ਸ਼ਹਿਰ। ਇਹ ਕਬਾੜੀਏ ਦੀ ਦੁਕਾਨ ਆ ਗਈ। ਇਹ ਬਾਘਾ ਪੁਰਾਣਾ ਸ਼ਹਿਰ ਆ ਜੀ, ਦੇਖ ਲਓ। ਇਹ ਬਾਘੇ ਪੁਰਾਣੇ ਸ਼ਹਿਰ ਦਾ ਬੱਸ ਅੱਡਾ ਆ ਗਿਆ। ਆਹ ਬੱਸ ਅੱਡਾ ਬਾਘੇ ਪੁਰਾਣੇ ਸ਼ਹਿਰ ਦਾ ਦੇਖ ਲਓ ਜੀ। ਬੱਸਾਂ ਨਿਕਲੀ ਜਾਂਦੀਆਂ ਬਾਹਰ। ਇਹ ਬਾਘਾ ਪੁਰਾਣਾ ਸ਼ਹਿਰ ਆ। ਟ੍ਰੈਫਿਕ ਦੁਨੀਆ ਭਰ ਦਾ, ਆਟੋ ਰੇਹੜੇ ਜੇ ਬਹੁਤ ਆ ਗਏ। ਇਹ ਵੇਖੋ ਬਾਘਾ ਪੁਰਾਣਾ ਸ਼ਹਿਰ ਆ ਜੀ। ਇਹ ਵੇਖੋ ਠੇਲੇ ਜੇ ਬਹੁਤ ਚੱਲ ਪਏ। ਕਾਹਦੀਆਂ? ਹਾਂ। ਇਹ ਬੰਦੇ ਨੇ ਮੋਟਰਸਾਈਕਲ ਦੀਆਂ ਵਧਾਈਆਂ ਦਿੱਤੀਆਂ। ਇਹ ਆ ਚੌਂਕ ਬਾਘੇ ਪੁਰਾਣੇ ਦਾ, ਬੰਦਾ ਸੇਬ ਵੇਚਦਾ। ਹੈਂ?
ਇੱਧਰ ਕਿੱਥੋਂ?